ਗੁਰੂ ਕੀ ਅਸੀਸਾਂ ਪ੍ਰਾਪਤ ਕਰੀਏ। ਅੱਜ ਬਾਬਾ ਜੀ ਦੀ ਸ਼ਹੀਦੀ ਨੂੰ ਹੋਈਏ ਨਮਨ ਜੀ। ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ।
ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ। ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ।
ਛੱਡ ਫਾਨੀ ਦੁਨੀਆ ਨੂੰ ਲੈ ਕੇ ਗਿਆ ਸੁਰਖਰੂ ਮੁਖੜਾ।
ਉਹਦੇ ਦਿਲ ਦੇ ਟੁਕੜੇ ਦਾ ਜ਼ਾਲਮਾਂ ਕਰਤਾ ਟੁਕੜਾ ਟੁਕੜਾ।
ਛੱਡ ਫਾਨੀ ਦੁਨੀਆ ਨੂੰ ਲੈ ਕੇ ਗਿਆ ਸੁਰਖਰੂ ਮੁਖੜਾ।
ਉਹਦੇ ਦਿਲ ਦੇ ਟੁਕੜੇ ਦਾ ਜ਼ਾਲਮਾਂ ਕਰਤਾ ਟੁਕੜਾ ਟੁਕੜਾ।
ਉਸ ਵਰਗੀ ਕੁਰਬਾਨੀ ਜੱਗ ਵਿੱਚ ਹੋਰ ਨਾ ਕਿਧਰੇ ਦੀਂਦੀ।
ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ। ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ।
ਜੋਹਰੀ ਨੇ ਜਾਣ ਲਿਆ ਇਹ ਤਾਂ ਹੀਰਾ ਹੈ ਅਣਮੁੱਲ ਦਾ।
ਨਾਂ ਰੋਸ਼ਨ ਕਰ ਦੇਗਾ ਨਾਤੀ ਪੁੱਤ ਬਣ ਸੋਢੀ ਕੁੱਲ ਦਾ।
ਜੋਹਰੀ ਨੇ ਜਾਣ ਲਿਆ ਇਹ ਤਾਂ ਹੀਰਾ ਹੈ ਅਣਮੁੱਲ ਦਾ।
ਨਾਂ ਰੋਸ਼ਨ ਕਰ ਦੇਗਾ ਨਾਤੀ ਪੁੱਤ ਬਣ ਸੋਢੀ ਕੁੱਲ ਦਾ।
ਸਿਰ ਦਿੱਤਿਆਂ ਮਿਲਦੀ ਹੈ ਗੱਲਾਂ ਨਾਲ ਨਾ ਮਿਲੇ ਮੁਰੀਦੀ।
ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ। ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ।
ਕਲਗੀਧਰ ਪ੍ਰੀਤਮ ਨੇ ਮਾਰੇ ਤੀਰ ਜਦੋਂ ਅਣਿਆਲੇ,
ਇਹਦੇ ਪਾੜ ਗਏ ਸੀਨੇ ਨੂੰ, ਟੁੱਟ ਗਏ ਸਭ ਪਰਮਾਂ ਦੇ ਜਾਲੇ।
ਕਲਗੀਧਰ ਪ੍ਰੀਤਮ ਨੇ ਮਾਰੇ ਤੀਰ ਜਦੋਂ ਅਣਿਆਲੇ,
ਇਹਦੇ ਪਾੜ ਗਏ ਸੀਨੇ ਨੂੰ, ਟੁੱਟ ਗਏ ਸਭ ਪਰਮਾਂ ਦੇ ਜਾਲੇ।
ਮੈਂ ਕਰਤੀ ਜਿੰਦਗਾਨੀ ਉੱਪਰ ਲਾ ਕੇ ਟਿਕਟ ਰਸੀਦੀ।
ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ। ਜਰਨੈਲ ਖਾਲਸੇ ਦਾ ਪਾ ਗਿਆ
ਬੰਦਾ ਸਿੰਘ ਸ਼ਹੀਦੀ। ਪਾ ਬਖਸ਼ਿਸ਼ ਸਤਿਗੁਰ ਦੀ ਮਾਧੋ ਬਣ ਗਿਆ ਸੰਤ ਸਿਪਾਹੀ।
ਉਹਦੇ ਅੰਮ੍ਰਿਤ ਛਕਣੇ ਦੀ ਦਿੰਦਾ ਹਰ ਇਤਿਹਾਸ ਗਵਾਹੀ।
ਪਾ ਬਖਸ਼ਿਸ਼ ਸਤਿਗੁਰ ਦੀ ਮਾਧੋ ਬਣ ਗਿਆ ਸੰਤ ਸਿਪਾਹੀ।
ਉਹਦੇ ਅੰਮ੍ਰਿਤ ਛਕਣੇ ਦੀ ਦਿੰਦਾ ਹਰ ਇਤਿਹਾਸ ਗਵਾਹੀ।
ਮਰਦਾਂ ਦੀ ਮੌਤ ਮਰੋ ਜੀਣਾ ਲਾਹਨਤ ਬਣ ਕੇ ਗੀਤੀ।
ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ।
ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ। ਕੇਵਲ ਸਿੰਘ ਪੰਜੀ ਦੇ ਬੰਦਾ ਗੁਰਾਂ ਨੰਦੇੜੋਂ ਘੱਲਿਆ।
ਦੁਸ਼ਮਣਾਂ ਨੂੰ ਸ਼ੋਧਣ ਲਈ ਵੇਖੋ ਸਿੰਘ ਸੂਰਮਾ ਚੱਲਿਆ।
ਕੇਵਲ ਸਿੰਘ ਪੰਜੀ ਦੇ ਬੰਦਾ ਗੁਰਾਂ ਨੰਦੇੜੋਂ ਘੱਲਿਆ।
ਦੁਸ਼ਟਾਂ ਨੂੰ ਸੋਧਣ ਲਈ ਦੇਖੋ ਸਿੰਘ ਸੂਰਮਾ
ਨਿਰਦੋਸ਼ ਨ ਤੰਗ ਕਰਨੇ, ਗੁਰਾਂ ਸੀ ਕੀਤੀ ਖੂਬ ਤਕੀਦੀ।
ਜਰਨੈਲ ਖਾਲਸੇ ਦਾ ਪਾ ਗਿਆ ਬੰਦਾ ਸਿੰਘ ਸ਼ਹੀਦੀ।
ਜਰਨੈਲ ਖਾਲਸੇ ਦਾ
ਪਾ ਗਿਆ ਬੰਦਾ ਸਿੰਘ ਸ਼ਹੀਦੀ।
ਜਰਨੈਲ ਖਾਲਸੇ ਦਾ
ਪਾ ਗਿਆ ਬੰਦਾ ਸਿੰਘ ਸ਼ਹੀਦੀ।
ਓ ਹੋ।
ਤਵਾਰੀਖ ਨੇ ਅੱਖੀ ਤੱਕਿਆ ਇੱਕ ਅਨੋਖਾ ਮੰਜ਼ਰ, ਅੱਗ ਤੂਫਾਨ ਫੌਲਾਦ ਤੇ ਲੋਹਾ ਇੱਕ ਬੰਦੇ ਦੇ ਅੰਦਰ। ਧੰਨ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੀ ਸ਼ਹੀਦੀ ਨੂੰ ਨਮਨ, ਨਾਲ ਦੇ ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ ਸਾਰਿਆਂ ਨੂੰ ਪ੍ਰਣਾਮ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰਨ। ਜਿੰਨੀ ਵੀ ਸੰਗਤਾਂ ਨੇ ਹਾਜ਼ਰੀ ਭਰੀ ਹੈ, ਸਭਨਾਂ ਦੀ ਹਾਜ਼ਰੀ ਗੁਰੂ ਚਰਨਾਂ 'ਚ ਪ੍ਰਵਾਨ ਚੜੇ ਜੀ। ਜਿੰਨੀ ਸੰਗਤਾਂ ਵੱਲੋਂ ਚੱਲ ਰਹੇ ਸਮਾਗਮ ਦੇ ਵਿੱਚ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਕੀਤੀਆਂ ਨੇ, ਸਭ ਦੇ ਨਾਮ ਸਤਿਗੁਰ ਜੀ ਜਾਣਦੇ ਨੇ। ਚੜ੍ਹਦੀ ਕਲਾ ਬਖਸ਼ਿਸ਼ ਕਰਨ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣ ਜੀ, ਔਰ ਗੁਰੂ ਸਾਹਿਬ ਮਿਹਰ ਕਰਨ ਜੀ, ਇਸੇ ਤਰ੍ਹਾਂ ਆਪਣੇ ਚਰਨਾਂ ਦਾ ਪਿਆਰ ਭਰੋਸਾ ਬਖਸ਼ਿਸ਼ ਕਰਨ ਜੀ। ਸਾਧ ਸੰਗਤ ਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਮਾਰਤ ਗੁਰੂ ਕੇ ਮਹਿਲ ਤਿਆਰ ਹੋਣੇ ਨੇ, ਉਹਦੇ ਵਿੱਚ ਵੀ ਆਪਾਂ ਆਪੋ ਆਪਣਾ ਦਸਵੰਧ ਜਿਹੜਾ ਭੇਜਣਾ, ਸੇਵਾ ਕਰਨੀ ਹੈ। ਅੰਤ ਵਿੱਚ ਸਮੁੱਚੀ ਸੰਗਤਾਂ ਧੰਨਵਾਦ।